Harkiyan Katha Kahaniya ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਗੁਰੂ ਰੂਪ ਗੁਰੂ ਪਿਆਰੇ ਸਾਰੀ ਸਾਧ ਸੰਗਤ, ਸਰਬੱਤ ਮਾਈ ਭਾਈ, ਸੰਧਿਆ ਦੇ ਸਮੇਂ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕੇ ਹਾਜ਼ਰੀਆਂ ਲਵਾ ਰਹੇ ਹੋ। ਗੁਰੂ ਸਾਹਿਬਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ। ਪਾਤਸ਼ਾਹ ਜੀ ਨੇ ਸੰਧਿਆ ਦੇ ਸਮੇਂ ਆਪਣੀ ਗੋਦ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਕੇ ਆਓ ਗੁਰੂ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਗੁਰੂ ਰਹਿਮਤ ਕਰਦਾ, ਬਖਸ਼ਿਸ਼ ਕਰਦਾ ਜਿਸ ਜੀਵ ਦੇ ਉੱਪਰ। ਅਸਾਮ ਦੇ ਵਿੱਚ ਜਦੋਂ ਗਏ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਤੇ ਉੱਥੇ ਦਾ ਇੱਕ ਰਾਜਾ ਰਾਮ ਹੋਇਆ ਜਿਹੜਾ ਉਸ ਵਕਤ ਉੱਥੇ ਰਾਜਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਏ ਹੋਏ ਨੇ, ਆਪਣੀ ਘਰਵਾਲੀ ਨੂੰ ਨਾਲ ਲੈ ਕੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦੀਦਾਰ ਵਾਸਤੇ ਆ ਗਏ। ਗੱਲ ਚੱਲ ਰਹੀ ਹੈ ਕਿ ਕਿਹੜੀ ਅਵਸਥਾ ਨਹੀਂ ਦੇਖਣੀ ਚਾਹੀਦੀ। ਜਦੋਂ ਗੁਰੂ ਦੇ ਨਾਲ ਪਿਆਰ ਤੁਹਾਡਾ ਜਾਗ ਜਾਏ, ਪਿਆਰ ਤੁਹਾਡਾ ਬਣ ਜਾਏ, ਤੇ ਗੁਰੂ ਨੂੰ ਮਿਲਣ ਦੀ ਤਾਂਘ ਬਣਾ ਲੈਣੀ ਚਾਹੀਦੀ। ਜਦੋਂ ਇਹ ਦੋਨੇ ਰਾਜਾ ਔਰ ਰਾਣੀ ਦੋਨੇ ਜਣੇ ਪਾਤਸ਼ਾਹ ਨੂੰ ਮਿਲਣ ਵਾਸਤੇ ਗਏ, ਕੁਛ ਭੇਟਾਵਾਂ ਲਈਆਂ ਨਾਲ, ਤੇ ਪਾਤਸ਼ਾਹ ਨੂੰ ਜਾ ਕੇ ਨਤਮਸਤਕ ਹੋਏ, ਤੇ ਜਿਹੜੇ ਮਹਿਲਾਂ ਦੀਆਂ ਚਾਬੀਆਂ ਸੀ ਨਾ ਸਾਰੀਆਂ, ਉਹ ਵੀ ਨਾਲ ਲੈ ਗਏ। ਜਿੱਥੇ ਭੇਟਾ ਰੱਖੀ ਉੱਥੇ ਨਾਲ ਹੀ ਚਾਬੀਆਂ ਵੀ ਰੱਖ ਦਿੱਤੀਆਂ।
ਤੇ ਬੈਠ ਗਏ। ਤੇ ਪਾਤਸ਼ਾਹ ਕਹਿਣ ਲੱਗੇ, ਰਾਜਾ ਰਾਮ, ਕਿ ਚਾਬੀਆਂ ਤੇ ਆਪਣੀਆਂ ਲੈ ਲੈ, ਤੇ ਚਾਬੀਆਂ ਤੇਰੇ ਮਹਿਲਾਂ ਦੀਆਂ ਨੇ, ਅਸੀਂ ਚਾਬੀਆਂ ਕੀ ਕਰਨੀਆਂ? ਠੀਕ ਹੈ, ਜਿਹੜੀ ਤੂੰ ਭੇਟਾ ਲਿਆਂਦੀ ਹੈ ਉਹ ਕੈਸ਼ੀਅਰ ਨੂੰ, ਖਜ਼ਾਨਚੀ ਨੂੰ ਦੇ ਦੇ, ਭੇਟਾ ਚਲੇ ਜਾਏਗੀ ਤੇਰੀ, ਪਰ ਇਹ ਚਾਬੀਆਂ ਤਾਂ ਆਪਣੀਆਂ ਆਪਣੇ ਮਹਿਲਾਂ ਦੀਆਂ ਰੱਖ। ਕਹਿੰਦੇ ਉਹ ਆਪ ਤੇ ਬੋਲਿਆ ਨਾ, ਉਹਦੀ ਘਰ ਵਾਲੀ ਨਾਲ ਸੀ ਨਾ। ਕਹਿੰਦੀ, ਪਾਤਸ਼ਾਹ, ਕਿਤਨਾ ਸਮੇਂ ਹੋ ਗਿਆ ਹੈ, ਸਾਡੇ ਘਰ ਕੋਈ ਸੰਤਾਨ ਨਹੀਂ ਹੈ, ਇਹਨਾਂ ਚਾਬੀਆਂ ਨੂੰ ਸੰਭਾਲਣ ਵਾਲਾ ਹੀ ਕੋਈ ਨਹੀਂ, ਪਰ ਅਸੀਂ ਕਿੰਨਾ ਕੁ ਚਿਰ ਸੰਭਾਲ ਕੇ ਰੱਖਾਂਗੇ? ਉਮਰ ਦਾ ਢਲਾਵ ਜਾ ਰਿਹਾ। ਜਦੋਂ ਇਹਨਾਂ ਚਾਬੀਆਂ ਨੂੰ ਸੰਭਾਲਣ ਵਾਲਾ ਕੋਈ ਹੈ ਹੀ ਨਹੀਂ, ਤੇ ਚਾਬੀਆਂ ਪਾਤਸ਼ਾਹ ਤੁਸੀਂ ਆਪਣੇ ਕੋਲ ਹੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਲਿਆਓ ਚਾਬੀਆਂ। ਪਕੜੀਆਂ ਪਾਤਸ਼ਾਹ ਨੇ ਤੇ ਰਾਣੀ ਦੀ ਝੋਲੀ ਵਿੱਚ ਪਾ ਦਿੱਤੀਆਂ। ਤੇ ਪਾਤਸ਼ਾਹ ਨੇ ਜਿਹੜਾ ਕੜਾ ਪਾਇਆ ਹੋਇਆ ਸੀ ਨਾ ਹੱਥ 'ਚ, ਰਾਜੇ ਨੂੰ ਇਸ਼ਾਰਾ ਕੀਤਾ, ਰਾਜੇ ਨੇ ਸਿਰ ਝੁਕਾਇਆ, ਪਾਤਸ਼ਾਹ ਨੇ ਉਹਦੇ ਮਸਤਕ ਦੇ ਨਾਲ ਕੜਾ ਰਗੜ ਦਿੱਤਾ। ਕਹਿਣ ਲੱਗੇ, ਜਾਓ, ਗੁਰੂ ਬਖਸ਼ਿਸ਼ ਕਰ, ਰਹਿਮਤ ਕਰੇਗਾ ਪਰਮਾਤਮਾ। ਸਮਾਂ ਆਉਣ ਤੇ ਨਾ ਉਹਨਾਂ ਦੇ ਘਰ ਫਿਰ ਬੱਚੇ ਨੇ ਜਨਮ ਲਿਆ, ਜਿਹਦਾ ਨਾਮ ਰਤਨ ਰਾਏ ਰੱਖਿਆ। ਹੁਣ ਜਿਹੜਾ ਘੜਾ ਘਸਾਇਆ ਸੀ, ਉਹ ਘੜਾ ਸੀ, ਕੜਾ ਘਸਾਇਆ ਉਹਦੇ ਰਾਜੇ ਰਾਮ ਸਿੰਘ ਦੇ ਨਾਂ ਤੇ, ਉਹਦੇ ਮੱਥੇ ਤੇ। ਪਰ ਜਦੋਂ ਜਿਸ ਬੱਚੇ ਨੇ ਜਨਮ ਲਿਆ ਰਤਨ ਰਾਏ ਨੇ, ਉਹ ਨਿਸ਼ਾਨ ਜਿਹੜਾ ਸੀ ਉਹ ਰਤਨ ਰਾਏ ਦੇ ਮਸਤਕ ਤੇ ਆ ਗਿਆ। ਹੁਣ ਜਦੋਂ ਭਰ ਜਵਾਨੀ ਵਿੱਚ ਆਇਆ ਤੇ ਇਧਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਹੋ ਜਾਂਦੀ ਹੈ ਦਿੱਲੀ ਦੇ ਅੰਦਰ। ਇੱਕ ਦਿਨ ਸੀਸੇ ਦੇ ਵਿੱਚ ਦਸਤਾਰ ਬੰਨ੍ਹ ਰਿਹਾ, ਰਾਜ ਭਾਗ ਸੰਭਾਲਣ ਲੱਗ ਗਿਆ ਸੀ ਤੇ ਨਿਸ਼ਾਨ ਦੇਖਦਾ ਆਪਣੇ ਮੱਥੇ ਤੇ, ਤੇ ਆਪਣੀ ਮਾਂ ਨੂੰ ਕਹਿੰਦਾ, ਮਾਂ। ਪਰ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਗੱਲ ਹੋਰ ਕਹੀ ਸੀ ਕਿ ਰਾਜਨ, ਤੇਰੇ ਘਰ ਜਿਹੜਾ ਬੱਚਾ ਜਨਮ ਲਏਗਾ ਉਹਦਾ ਉਹਨੂੰ ਨਾ ਸਰਦਾਰ ਬਣਾ, ਗੁਰਸਿੱਖੀ ਜੀਵਨ ਵਿੱਚ ਰੱਖੀ। ਹੁਣ ਅੱਜ ਕੱਲ੍ਹ ਦੇ ਬੱਚੇ ਕੋਈ ਪਤਾ ਥੋੜ੍ਹੀ ਹੈ, ਗੁਰੂ ਦੀ ਕਿਰਪਾ ਰਹਿਮਤ ਜਿੰਨਾ ਬੱਚਿਆਂ ਦੇ ਉੱਪਰ ਹੈਗੀ ਹੈ, ਮਾਂ ਬਾਪ ਦੇ ਸੰਸਕਾਰ ਹੈਗੇ ਨੇ, ਉਹਦੇ ਬੱਚੇ ਗੁਰੂ ਵਾਲੇ ਪਾਸੇ ਨੇ, ਨਹੀਂ ਤੇ ਬੜੇ ਘੱਟ ਬੱਚੇ ਨੇ। ਸਮਾਂ ਹੀ ਐਸਾ ਹੈ। ਤੇ ਕਹਿੰਦੇ ਇੱਕ ਦਿਨ ਉਹ ਆਪਣੇ ਦਸਤਾਰ ਬੰਨ੍ਹ ਰਿਹਾ ਹੈ ਤੇ ਕੀ ਦੇਖ ਰਿਹਾ, ਮੱਥੇ ਤੇ ਨਿਸ਼ਾਨ ਹੈ। ਆਪਣੀ ਮਾਂ ਦੇ ਕੋਲ ਜਾਂਦਾ, ਕਹਿੰਦਾ, ਮਾਂ, ਇਹ ਦੱਸ ਕਿ ਜਿਹੜਾ ਮੇਰਾ ਮੱਥੇ ਤੇ ਨਿਸ਼ਾਨ ਹੈ ਕਿਸ ਤਰ੍ਹਾਂ ਪਿਆ, ਮੈਂ ਗਿਰ ਗਿਆ ਸਾਂ ਬਚਪਨ ਵਿੱਚ?
ਤੇ ਮਾਂ ਨਾਲ ਰੋਣ ਲੱਗ ਪਈ, ਵੈਰਾਗ ਵਿੱਚ ਆ। ਮਾਂ ਨੂੰ ਤੇ ਪਤਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚੋਂ ਮਿਲੀ ਹੋਈ ਦਾਤ ਹੈ। ਤੇ ਮਾਂ ਨੂੰ ਕਹਿਣ ਲੱਗਾ, ਮਾਂ ਮੈਂ ਤੇ ਕੋਈ ਐਸਾ ਸ਼ਬਦ ਹੀ ਨਹੀਂ ਕਿਹਾ ਤੈਨੂੰ, ਕੋਈ ਡਾਂਟਿਆ ਨਹੀਂ, ਕੋਈ ਗਾਲ ਨਹੀਂ, ਕੋਈ ਉਲਾਮਾ ਨਹੀਂ ਦਿੱਤਾ, ਸਿਰਫ ਇਹੀ ਪੁੱਛਿਆ ਕਿ ਨਿਸ਼ਾਨ ਕਿਸ ਦਾ ਹੈ, ਤੇ ਤੂੰ ਵੈਰਾਗ ਨਾ ਕਰ, ਨਹੀਂ ਦੱਸਣਾ ਤੇ ਨਾ ਦੱਸ ਕੋਈ। ਫਿਰ ਮਾਂ ਕਹਿਣ ਲੱਗੀ, ਰਤਨ ਰਾਏ, ਇਹ ਨਿਸ਼ਾਨ ਜਿਹੜਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਦਿੱਤੀ ਹੋਈ ਦਾਤ, ਇਸ ਤਰ੍ਹਾਂ ਪਾਤਸ਼ਾਹ ਸਾਡੇ ਕੋਲ ਆਏ ਸਨ, ਉਸ ਵਕਤ ਤੂੰ ਨਹੀਂ ਸਾਂ, ਪਰ ਪਾਤਸ਼ਾਹ ਦੇ ਕੋਲ ਅਸੀਂ ਮੰਗਿਆ ਤੇ ਪਾਤਸ਼ਾਹ ਨੇ, ਕਈ ਇਸ਼ਤਿਹਾਰਕਾਰ ਲਿਖਦੇ ਨੇ ਕਿ ਅੰਗੂਠੀ ਮਹਾਰਾਜ ਨੇ ਘਸਾਈ ਹੈ, ਪਰ ਗੁਰੂ ਪਾਤਸ਼ਾਹ ਨੇ ਕਦੇ ਅੰਗੂਠੀ ਨਹੀਂ ਸੀ ਪਾਈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕੜਾ ਸੀ ਜਿਹੜਾ ਕੜਾ ਘਸਾਇਆ ਸੀ। ਹੁਣ ਜਦੋਂ ਕਹਿੰਦੇ, ਜਦੋਂ ਕਹਿਣ ਲੱਗਾ ਮਾਂ ਦੱਸ, ਫਿਰ ਮਾਂ ਨੇ ਦੱਸਿਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਬੇਟਾ ਤੇਰਾ ਜਨਮ ਹੈ, ਤੂੰ ਉਸ ਘਰ ਦੀ ਦੇਣ ਹੈ। ਕਹਿਣ ਲੱਗਾ ਫਿਰ ਮਾਂ ਹੁਣ ਮੈਂ ਉਸ ਗੁਰੂ ਨੂੰ ਮਿਲਣਾ ਚਾਹੁੰਦਾ। ਕਹਿਣ ਲੱਗੀ ਉਹਨਾਂ ਦੀ ਤੇ ਸ਼ਹਾਦਤ ਹੋ ਗਈ। ਕਹਿੰਦਾ ਜੇ ਫਿਰ ਉਹ ਗੁਰੂ ਹੀ ਨਹੀਂ ਰਿਹਾ ਤੇ ਮੈਂ ਵੀ ਨਹੀਂ ਆਪਣਾ ਜੀਵਨ ਰੱਖਣਾ, ਮੈਂ ਵੀ ਆਪਣੇ ਜੀਵਨ ਨੂੰ ਜਿਹੜਾ ਹੈ ਗੁਰੂ ਸਾਹਿਬਾਂ ਦੇ ਹੀ ਅਰਪਣ ਕਰਨਾ, ਖਤਮ ਕਰਨਾ। ਅੱਜ ਕੱਲ੍ਹ ਦੀ ਮਾਂ ਹੁੰਦੀਆਂ ਨੇ ਤੇ ਰੋ ਰੋ ਕੇ ਵਿਆਕੁਲ ਹੋ ਜਾਣਾ ਕਿ ਸਾਡਾ ਪੁੱਤ ਕਿਹੜੇ ਕੰਮ 'ਚ ਪੈ ਗਿਆ। ਤੇ ਮਾਂ ਨਾ ਫਿਰ ਹੱਸ ਪਈ, ਖੁਸ਼ ਹੋ ਗਈ। ਕਹਿਣ ਲੱਗੀ ਮੇਰਾ ਬੇਟਾ ਜਿਹੜਾ ਹੈ ਗੁਰੂ ਦੇ ਨਾਲ ਇਤਨਾ ਪਿਆਰ ਕਰਦਾ। ਤੇ ਕਹਿਣ ਲੱਗੀ ਚੱਲ ਬੇਟਾ ਫਿਰ ਮੈਂ ਤੈਨੂੰ ਨਾ ਗੁਰੂ ਸਾਹਿਬਾਂ ਦੇ ਕੋਲ ਲੈ ਚੱਲਾਂ। ਕਹਿਣ ਲੱਗੇ ਜਦੋਂ ਮਾਤਾ ਉਹਨਾਂ ਦੀ ਸ਼ਹਾਦਤ ਹੀ ਹੋ ਗਈ, ਕਹਿਣ ਲੱਗੀ ਨਹੀਂ ਤੈਨੂੰ ਦਿਖਾ ਕੇ ਲਿਆਵਾਂ। ਫਿਰ ਇਹ ਮਾਂ ਪੁੱਤਰ ਚੱਲਦੇ ਨੇ, ਅਨੰਦਪੁਰ ਸਾਹਿਬ ਪਹੁੰਚਦੇ। ਅਨੰਦਪੁਰ ਸਾਹਿਬ ਪਹੁੰਚ ਕੇ ਇਹਨਾਂ ਦੀ ਭੇਟਾ ਇਹਨਾਂ ਨਾਲ ਲਈ, ਇੱਕ ਪ੍ਰਸਾਦੀ ਹਾਥੀ, ਪੰਜ ਘੋੜੇ, ਘੋੜਿਆਂ ਦੇ ਉੱਪਰ ਜਿਹੜੀਆਂ ਕਾਠੀਆਂ ਸੋਨੇ ਦੀਆਂ, ਹੋਰ ਯਥਾ ਸ਼ਕਤ ਭੇਟਾਵਾਂ ਜਿਹੜੀਆਂ ਮੋਹਰਾਂ, ਕਿਉਂਕਿ ਰਾਜਨ ਸੀ, ਰਾਜੇ ਦਾ ਬੇਟਾ ਸੀ, ਰਾਜਾ ਸੀ। ਪਾਤਸ਼ਾਹ ਦੇ ਜਦੋਂ ਦਰਬਾਰ ਭੇਟ ਕੀਤੀਆਂ ਨਾ, ਤੇ ਕਹਿਣ ਲੱਗੀ ਬੇਟਾ ਜਿਹੜੇ ਸਾਹਮਣੇ ਤਖਤ ਤੇ ਬੈਠੇ ਨੇ ਨਾ, ਇਹ ਸਰੂਪ ਸਰੂਪ ਜਿਹੜੇ ਬਦਲੀ ਹੋਏ ਨੇ, ਚਿਹਰੇ ਜ਼ਰੂਰ ਬਦਲੇ ਹੋਏ ਨੇ, ਪਰ ਜੋਤ ਉਹੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਦੋਂ ਦਿੱਲੀ ਦੇ ਵਿੱਚ ਸ਼ਹਾਦਤ ਹੋਈ, ਇਹਨਾਂ ਦਾ ਨਾਮ ਵੀ ਉਦੋਂ ਗੋਬਿੰਦ ਰਾਏ ਸੀ, ਉਹਨਾਂ ਦੇ ਪੁੱਤਰ। ਤੇ ਉਹ ਬੈਠੇ ਨੇ ਸਾਹਮਣੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕੋਲ। ਕਹਿੰਦੇ ਉਸੇ ਵਕਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪ ਉੱਠ ਕੇ ਰਤਨ ਰਾਏ ਨੂੰ ਗਲਵੱਕੜੀ ਦੇ ਵਿੱਚ ਲਿਆ ਤੇ ਪਿਆਰ ਕੀਤਾ।
ਤੇ ਕਹਿੰਦਾ, ਰਤਨ ਰਾਏ, ਤੇਰੇ ਤੇ ਗੁਰੂ ਦੀ ਬਖਸ਼ਿਸ਼ ਹੈ, ਰਹਿਮਤ ਹੈ। ਕਹਿਣ ਲੱਗਾ, ਪਾਤਸ਼ਾਹ, ਇੱਕ ਪਲ ਤੇ ਜਦੋਂ ਮਾਂ ਨੇ ਕਿਹਾ ਸੀ ਨਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਹੋ ਗਈ ਹੈ, ਹੁਣ ਨਹੀਂ ਮਿਲ ਸਕਦੇ, ਤੇ ਇੱਕ ਪਲ ਤੇ ਇਉਂ ਲੱਗਾ ਸੀ ਕਿ ਜੀਵਨ ਜਿਹੜਾ ਹੈ ਉਹ ਖਤਮ ਕਰ ਦੇਣਾ। ਜਦੋਂ ਜਿਸ ਨੇ ਦਿੱਤਾ, ਜਿਸ ਨੇ ਭੇਜਿਆ ਸੰਸਾਰ ਤੇ, ਉਹੀ ਨਹੀਂ ਹੈ ਤੇ ਇਸ ਜੀਵਨ ਨੂੰ ਕਰਨਾ ਕੀ। ਅਸੀਂ ਵੀ ਇਸੇ ਤਰ੍ਹਾਂ ਭਿੱਜ ਕੇ ਪਿਆਰ ਦੇ ਨਾਲ, ਪਰ ਸਾਡੇ ਵਿੱਚ ਇਹ ਕਮੀ ਹੈ ਕਿ ਅਸੀਂ ਦਾਤਾਂ ਤੇ ਲੈ ਲੈਂਦੇ ਹਾਂ, ਪਰ ਦਾਤੇ ਨੂੰ ਵਿਸਾਰ ਦਿੰਦੇ। ਦਾਤ ਪਿਆਰੀ ਵਿਸਰਿਆ ਦਾਤਾ। ਇਸੇ ਤਰ੍ਹਾਂ ਮੰਗੀਏ। ਸਾਖੀ ਸੁਣਾਉਣ ਦਾ ਭਾਵ ਹੁੰਦਾ ਹੈ ਕਿ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਇਸ ਤਰ੍ਹਾਂ ਜੁੜੀਏ ਜਿਸ ਤਰ੍ਹਾਂ ਇਸ ਸਾਖੀ ਦਾ ਇੱਕ ਸਿਰਲੇਖ ਜੁੜਦਾ ਹੈ। ਹੁਣ ਕਦੇ ਲਿਆ ਕੇ ਅਸੀਂ ਗੁਰੂ ਦੇ ਚਰਨਾਂ 'ਚ ਚਾਬੀਆਂ ਰੱਖੀਆਂ ਤੇ ਕਦੇ ਕਿਸੇ ਨੇ ਨਹੀਂ ਰੱਖੀ। ਓਨਾ ਚਿਰ ਜ਼ਰੂਰ ਅਸੀਂ ਕਰਦੇ ਹਾਂ ਜਿੰਨਾ ਚਿਰ ਮਕਾਨ ਬਣਦਾ ਨਹੀਂ, ਬਣ ਕੇ ਤਿਆਰ ਹੋ ਗਿਆ, ਅਖੰਡ ਪਾਠ ਕਰਾ ਲਿਆ, ਉਸ ਤੋਂ ਬਾਅਦ ਸਾਡਾ ਹੈ ਮਕਾਨ। ਕਦੀ ਇਹ ਨਹੀਂ ਕਰਦੇ ਕਿ ਪਾਤਸ਼ਾਹ ਤੇਰੀਆਂ ਦਿੱਤੀਆਂ ਹੋਈਆਂ ਰਹਿਮਤਾਂ, ਤੇਰੀ ਦਿੱਤੀ ਹੋਈ ਬਖਸ਼ਿਸ਼ ਹੈ। ਜੇ ਉਹਦੀ ਦਿੱਤੀ ਹੋਈ ਬਖਸ਼ਿਸ਼ ਹੈ ਤੇ ਫਿਰ ਉਹਦੇ ਅਨੁਸਾਰ ਅਸੀਂ ਉਸ ਮਕਾਨ ਦੇ ਵਿੱਚ ਰਹੀਏ ਵੀ ਨਾ। ਹੁਣ ਉਹਦੇ ਅਨੁਸਾਰ ਰਹਿਣਾ ਕਿਸ ਤਰ੍ਹਾਂ ਹੈ? ਬਾਣੀ ਪੜ੍ਹੀਏ, ਸਿਮਰਨ ਕਰੀਏ, ਨਾਮ ਜਪੀਏ, ਉਹਦੇ ਵਿੱਚ ਰਹਿ ਕੇ, ਤਾਂ ਹੀ ਤੇ ਗੁਰੂ ਸਾਹਿਬ ਸਾਡੇ ਉਸ ਘਰ ਦੇ ਵਿੱਚ ਫਿਰ ਰਹਿਣਗੇ ਆ ਕੇ, ਤਾਂ ਹੀ ਤੇ ਉਹਨਾਂ ਦੀ ਮਿਹਰ ਹੋਏਗੀ। ਔਰ ਜਿਸ ਘਰ ਦੇ ਵਿੱਚ ਉਹਨਾਂ ਦਾ ਨਾਮ ਹੀ ਨਹੀਂ ਜਪਿਆ ਜਾਏਗਾ, ਅਸੀਂ ਕਦੇ ਸ਼ੁਕਰਾਨਾ ਹੀ ਅਦਾ ਨਹੀਂ ਕਰਾਂਗੇ, ਤੇ ਉੱਥੇ ਰਹਿਮਤ ਕਿਸ ਤਰ੍ਹਾਂ ਹੋਏਗੀ? ਉਹਦੇ ਘਰ ਫਿਰ ਪਾਤਸ਼ਾਹ ਦਾ ਉਹਦੇ ਨਾਲ ਆਪਾਂ ਸਾਈਂ ਦਾਸ ਦੀ ਪੜ੍ਹੀ ਸੀ ਨਾ ਜੀਵਨੀ ਕਿ ਓਨਾ ਚਿਰ ਉਹਨੇ ਆਪਣੇ ਘਰ ਦੇ ਅੰਦਰ ਸਮਾਨ ਨਹੀਂ ਰੱਖਿਆ ਜਿੰਨਾ ਚਿਰ ਛੇਵੇਂ ਪਾਤਸ਼ਾਹ ਗੁਰੂ ਸਾਹਿਬ ਮਹਾਰਾਜ ਦੇ ਘਰ ਦੇ ਵਿੱਚ ਚਰਨ ਨਹੀਂ ਪਾ ਦਿੱਤੇ। ਦੁਨੀਆ ਸਾਰਾ ਪਿੰਡ ਕਹਿੰਦਾ ਹੈ ਕਿ ਸਾਈਂ ਤੇਰਾ ਘਰ ਬਣ ਚੁੱਕਾ ਹੈ ਤੇ ਤੂੰ ਆਪਣੇ ਘਰ ਦੇ ਵਿੱਚ ਸਮਾਨ ਰੱਖ ਲੈ। ਬਰਸਾਤ ਆ ਗਈ, ਸਮਾਨ ਭਿੱਜਦਾ, ਕਹਿੰਦਾ ਘਰ ਮੇਰਾ ਹੈ ਹੀ ਨਹੀਂ, ਕਿਉਂਕਿ ਜਿੰਨਾ ਚਿਰ ਗੁਰੂ ਸਾਹਿਬ ਦੇ ਚਰਨ ਨਹੀਂ ਪੈਂਦੇ ਉਹ ਮੇਰਾ ਘਰ ਹੀ ਨਹੀਂ। ਘਰ ਤੇ ਉਦੋਂ ਬਣੇਗਾ ਨਾ ਜਦੋਂ ਗੁਰੂ ਸਾਹਿਬਾਂ ਦੇ ਚਰਨ ਪੈਣ। ਹੁਣ ਸੰਸਾਰਿਕ ਪੁੱਤਰ ਹੈ, ਘਰ ਬਣਾ ਲਵੇ, ਮਕਾਨ ਕੋਠੀ ਬਣਾ ਲਵੇ ਬੜੀ ਤਗੜੀ, ਪਰ ਪਿਤਾ ਨੂੰ ਵਿੱਚ ਲੈ ਕੇ ਨਾ ਜਾਵੇ, ਉਹਦਾ ਰੌਲਾ ਪਾਈ ਜਾਏ ਕਿ ਮੇਰਾ ਪਾਪਾ ਮੈਂ ਤਾਂ ਬੜੀ ਤਗੜੀ ਕੋਠੀ ਬਣਾਈ ਹੈ ਨੋਇਡਾ ਦੇ ਅੰਦਰ, ਤੁਹਾਨੂੰ ਪਤਾ। ਹੁਣ ਉਹਦਾ ਹੀ ਕਹੀ ਜਾਏਗਾ, ਉਹਨੇ ਦੇਖੀ ਨਹੀਂ ਹੈ ਤਾਂ ਉਹਨੂੰ ਕੀ ਪਤਾ ਕਿ ਕੋਈ ਆਣ ਕੇ ਕਹੇਗਾ ਵੀ ਤੇਰੇ ਬੇਟੇ ਨੇ ਬੜੇ ਤਗੜੇ ਦਰਵਾਜ਼ੇ ਲਾਏ, ਸੋਨੇ ਦੇ ਦਰਵਾਜ਼ੇ ਲਾਏ, ਬੜਾ ਕੁਛ ਕੀਤਾ। ਉਹ ਕਹਿੰਦਾ ਮੈਂ ਦੇਖਿਆ ਨਹੀਂ ਤੇ ਮੈਨੂੰ ਪਤਾ ਕੀ।
ਪਰ ਪਾਤਸ਼ਾਹ ਤੇ ਘਟ ਘਟ ਦੀ ਜਾਣਨਹਾਰ ਨੇ। ਸੋ ਗੁਰੂ ਕਿਰਪਾ ਕਰੇ ਔਰ ਪਿਆਰ ਇਸ ਤਰ੍ਹਾਂ ਕਰੀਏ ਅਸੀਂ ਗੁਰੂ ਦੇ ਨਾਲ ਕਿ ਸਭ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਬੇਨਤੀ, ਤੇ ਫਿਰ ਇਹ ਨਹੀਂ ਵੀ ਕਾ ਪਾਠ ਕਰਾ ਲਿਆ ਹੈ, ਸਾਲ ਬਾਅਦ ਤੇ ਬਾਅਦ ਛੁੱਟੀ ਹੋ ਗਈ, ਫਿਰ ਉਸ ਘਰ ਦੇ ਵਿੱਚ ਬੈਠ ਕੇ, ਕਿਉਂਕਿ ਬਾਣੀ ਦਾ ਫੈਸਲਾ, ਜਿੱਥੇ ਨਾਮ ਜਪੀਏ ਮੇਰੇ ਪਿਆਰੇ ਸੇ ਅਸਥਿਲ ਸੋਣ ਚੁਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ ਸੀ ਨਗਰ ਉਜਾੜੇ ਜੀਓ। ਭਾਵੇਂ ਜਿੱਡਾ ਮਰਜ਼ੀ ਮਹਿਲ ਬਣਾ ਕੇ ਖੜਾ ਕਰ ਲਈਏ, ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉਹ ਜੰਗਲ ਬੀਆਬਾਨ ਦੇ ਸਮਾਨ। ਇਹ ਨਹੀਂ ਕਿ ਕਾਈ ਘਾਹ ਉੱਗ ਜਾਂਦਾ ਹੈ, ਘਾਹ ਤੇ ਅਸੀਂ ਨੌਕਰਾਂ ਤੋਂ ਸਫਾਈ ਕਰਾ ਲੈਂਦੇ ਹਾਂ, ਕਈ ਕਈ ਸਫਾਈ ਵਾਲੀਆਂ ਲਾਈਆਂ ਨੇ, ਪੋਚੇ ਮਾਰ ਲੈਂਦੀਆਂ, ਸਭ ਕੁਝ ਕਰ ਲੈਂਦੀਆਂ, ਪਰ ਉਸ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਦੁੱਖ ਰਹਿੰਦਾ ਹੈ। ਐਸੇ ਐਸੇ ਦੇਖੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਕੁਛ ਹੈ, ਪਰ ਉਹ ਦੁਖੀ ਇਤਨੇ ਨੇ, ਉਹ ਕਹਿੰਦੇ ਸਾਡੇ ਵਰਗਾ ਦੁਖੀ ਕੋਈ ਨਹੀਂ। ਅੱਛਾ ਕਾਰੋਬਾਰ ਹੈ, ਸਭ ਕੁਛ ਹੈ, ਦੁਖੀ ਇਸੇ ਕਰਕੇ ਨੇ ਕਿ ਨਾਮ ਨੂੰ ਵਿਸਾਰਿਆ। ਜਿਸ ਨੇ ਸਭ ਕੁਝ ਦਿੱਤਾ ਹੈ ਉਹਨੂੰ ਵਿਸਾਰਿਆ ਹੈ। ਤੇ ਪਾਤਸ਼ਾਹ ਕਹਿੰਦੇ ਅਜੂ ਸਮਝ ਕਿਛ ਬਿਗੜਿਓ ਨਾਹਿ ਨਾ, ਭਜ ਲੈ ਨਾਮ ਮੁਰਾਰ, ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਏ ਪੁਕਾਰ। ਹੁਣ ਵੀ ਸਮਝ ਜਾ, ਅਜੇ ਵੀ ਸਮੇਂ ਹੈ, ਅਜੇ ਕੁਛ ਨਹੀਂ ਵਿਗੜਿਆ, ਵਾਹਿਗੁਰੂ ਨਾਮ ਦਾ ਸਿਮਰਨ ਕਰ ਲੈ। ਪਾਤਸ਼ਾਹ ਨਾਮ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਅਖੀਰਲੀ ਪੰਕਤੀ ਵਿੱਚ ਆਪਣੀ ਮੋਹਰ ਲਾਉਂਦੇ ਨੇ, ਤੇਰੀ ਨਿੱਜੀ ਮਤ ਭਾਵ ਜਿਹੜੀ ਤੇਰੀ ਸੋਚ ਹੈ ਉਸ ਨੂੰ ਪਲਟ ਲੈ, ਜਿਹੜੀ ਅਸਲੀਅਤ ਹੈ ਉਸ ਨੂੰ ਪਹਿਚਾਣ ਲੈ ਵੀ ਇਹ ਜੀਵਨ ਜਿਹੜਾ ਹੈ ਕੱਚੀ ਦੀਵਾਰ ਦੀ ਤਰ੍ਹਾਂ ਬਚਾਵ ਰੱਖਣਾ ਹੈ। ਇਹਨੂੰ ਬਚਾਉਣ ਵਾਸਤੇ ਜਿਸ ਤਰ੍ਹਾਂ ਆਪਾਂ ਡਾਕਟਰਾਂ ਕੋਲ ਭੱਜਦੇ ਹਾਂ ਨਾ, ਮਾੜਾ ਜਿਹਾ ਦੁੱਖ ਲੱਗਦਾ ਡਾਕਟਰ ਕੋਲ ਜਾਈਦਾ ਕਿ ਸਰੀਰ ਸਹੀ ਹੋ ਜਾਏ, ਬਸ ਬੁਖਾਰ ਆ ਗਿਆ ਦਵਾਈ ਦੇ ਦੇ ਡਾਕਟਰ ਸਾਹਿਬ ਸਹੀ ਹੋ ਜਾਏ, ਕੋਈ ਬਿਮਾਰੀ ਲੱਗਦੀ ਉਹਦਾ ਅਸੀਂ ਪੈਸਾ ਲਾ ਕੇ ਇਲਾਜ ਕਰਾਉਂਦੇ ਹਾਂ, ਸਭ ਕੁਝ ਕਰਦੇ, ਸਰੀਰ ਸਹੀ ਹੋਣਾ ਚਾਹੀਦਾ। ਤੇ ਪਾਤਸ਼ਾਹ ਕਹਿੰਦੇ ਫਿਰ ਇਹ ਮਨ ਵੀ ਤੇ ਸਾਡਾ ਹੈ, ਹੁਣ ਇਹਨੂੰ ਵੀ ਤੇ ਰੋਗੀ, ਇਹ ਰੋਗੀ ਹੈ ਨਾ, ਇਹਦਾ ਰੋਗੀ ਤਾਂ ਦੂਰ ਹੋਣਾ ਚਾਹੀਦਾ। ਇਹਦਾ ਰੋਗ ਤੇ ਉਦੋਂ ਦੂਰ ਹੋਏਗਾ ਜਦੋਂ ਗੁਰੂ ਦੀ ਗੋਦ ਵਿੱਚ ਬੈਠ ਕੇ ਅਸੀਂ ਨਾਮ ਰੂਪੀ ਆਹਾਰ, ਨਾਮ ਰੂਪੀ ਦਾ। ਡਾਕਟਰ ਕਹਿੰਦਾ ਨਾ ਆਪਣਾ ਖਾਣ ਪੀਣ ਤੇ ਧਿਆਨ ਰੱਖੋ ਵੀ ਅੱਛਾ ਖਾਇਆ ਕਰੋ, ਅੱਛਾ ਪੀਆ ਕਰੋ, ਆਪਣਾ ਭੋਜਨ ਅੱਛਾ ਖਾਓ। ਤੇ ਪਾਤਸ਼ਾਹ ਬਾਣੀ ਵੀ ਇੱਕ ਆਹਾਰ ਹੈ ਸਾਡੇ ਜੀਵਨ ਦਾ, ਸਾਡੀ ਅੰਦਰ ਦੀ ਆਤਮਾ ਦੀ ਖੁਰਾਕ ਹੈ ਬਾਣੀ।
ਤੇ ਜੇ ਅਸੀਂ ਨਾਮ ਰੂਪੀ ਖੁਰਾਕ ਨਹੀਂ ਲਵਾਂਗੇ ਤੇ ਆਤਮਾ ਰੋਗੀ ਰਹੇਗੀ, ਰੋਗੀ ਰਹੇਗੀ ਤੇ ਕਿਸੇ ਨਾ ਕਿਸੇ ਦਿਨ ਡਿੱਗਣਾ ਹੀ ਹੈ ਇਸ ਨੇ। ਇਹ ਤੇ ਡਿੱਗੀ ਪਈ ਹੈ। ਜਿਸ ਤਰ੍ਹਾਂ ਕੰਧ ਪੋਲੀ ਹੋ ਜਾਏਗੀ, ਚੂਹੇ ਨੇ ਕੰਧ ਪੋਲੀ ਕਰ ਦਿੱਤੀ, ਉਹਨੇ ਡਿੱਗਣਾ ਹੀ ਹੈ, ਕਿਸੇ ਦਿਨ ਮੀਂਹ ਪੈ ਗਿਆ ਡਿੱਗ ਜਾਣੀ। ਇਸੇ ਤਰ੍ਹਾਂ ਸਾਡੇ ਜੀਵਨ ਦੀ ਲੋੜ ਹੈ। ਗੁਰੂ ਕਿਰਪਾ ਕਰੇ। ਪਾਤਸ਼ਾਹ ਕਹਿੰਦੇ ਆਪਣੀ ਅੱਛਾਈ ਨੂੰ ਔਰ ਆਪਣੇ ਜੀਵਨ ਦੀ ਸੱਚਾਈ ਨੂੰ ਪਕੜ ਕੇ ਰੱਖ ਔਰ ਬੁੱਝ ਲੈ, ਸਮਝ ਲੈ ਕਿ ਇਹ ਜੀਵਨ ਜਿਹੜਾ ਹੈ ਇੱਕ ਮਿੱਟੀ ਦੀ ਦੀਵਾਰ ਦੀ ਤਰ੍ਹਾਂ ਹੈ। ਇਸ ਨੂੰ ਅਗਰ ਆਪਾਂ ਬਰਕਰਾਰ ਰੱਖਣਾ, ਸਮੇਂ-ਸਮੇਂ ਦੇ ਨਾਲ ਜਿਹੜੇ ਪੁਰਾਤਨ ਸਮੇਂ ਵਿੱਚ ਅਗਰ ਮਿੱਟੀ ਦੀਆਂ ਦੀਵਾਰਾਂ ਵੀ ਹੁੰਦੀਆਂ ਸਨ ਨਾ, ਤੇ ਉਹਨਾਂ ਨੂੰ ਫਿਰ ਲਿੰਬਿਆ ਕਰਦੇ ਸਨ, ਸੰਭਾਲ ਕੇ ਰੱਖਿਆ ਕਰਦੇ ਸਨ, ਗਿੱਲੀਆਂ ਨਾ ਹੋ ਜਾਣੇ। ਤੇ ਜੀਵਨ ਨੂੰ ਵੀ ਸੰਭਾਲ, ਨਾਲ ਨਾਲ ਨਾਮ ਬਾਣੀ ਦਾ ਉਪਦੇਸ਼ ਆਪਣੇ ਚਾਹੇ ਠੀਕ ਹੈ ਨਹੀਂ ਗੁਰਦੁਆਰੇ ਆ ਸਕਦੇ, ਘਰ ਬੈਠ ਕੇ ਆਪਣੀ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਵੈਸੇ ਤੇ ਗੁਰੂ ਘਰ ਆਉਣਾ ਬਹੁਤ ਜ਼ਰੂਰੀ ਹੈ। ਗੁਰਦੁਆਰੇ ਆਏ ਸੋਝੀ ਪਾਇਸੀ, ਸੋਝੀ ਤੇ ਗੁਰੂ ਦੀ ਸੰਗਤ ਵਿੱਚੋਂ ਮਿਲਣੀ, ਗੁਰੂ ਦੇ ਚਰਨਾਂ ਵਿੱਚੋਂ ਮਿਲਣੀ। ਪਰ ਜੇ ਨਹੀਂ ਆ ਸਕਦੇ ਭਾਈ ਸਮਾਂ ਹੈ, ਘਰ ਬੈਠ ਕੇ ਵੀ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਜਿਸ ਘਰ ਦੇ ਵਿੱਚ ਰਹਿੰਦੇ ਹੋ ਉਹ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਗੁਰੂ ਰਹਿਮਤ ਕਰਨ, ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।